ਹੈਲੋ, ਹਾਂ ਬਾਈ ਜੀ, ਕੀ ਹਾਲ ਨੇ? ਹੋ ਠੀਕ ਠਾਕ ਹੋ? ਤੇ ਅੱਜ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਇੱਕ ਬਾਈ ਨੇ ਆਪਾਂ ਨੂੰ ਕਮੈਂਟ 'ਚ ਇਹ ਕਿਹਾ ਸੀ, ਕਹਿੰਦਾ ਜਿਹੜਾ ਆਹ ਗੁਰਦਾਸ ਤੋਂ ਲਿਆਂਦਾ ਬੱਚਾ ਆਪਾਂ ਡੱਬਾ, ਕਹਿੰਦਾ ਸੀ ਇਹਦੇ ਸਿੰਗ ਅਮਰੀਕਾ ਬੰਨੀ ਜਾਂਦੇ ਆ। ਹੁਣ ਸਿੰਗ ਦੇਖ ਬਾਈ ਕਿੱਧਰ ਨੂੰ ਜਾਂਦੇ ਆ। ਜੇ ਉਹ ਬਾਈ ਨੇ ਵੀਡੀਓ ਦੇਖ ਲਈ ਤਾਂ ਪਤਾ ਲੱਗ ਜੂ। ਉਹ ਕਹਿੰਦਾ ਸੀ ਨਾ ਅਮਰੀਕਾ ਬੰਨੀ ਸਿੰਗ ਜਾਂਦੇ ਆ, ਤੇ ਆਹ ਦੇਖ ਲੈ ਬਾਈ, ਸਿੰਗ ਤੇਰੇ ਸਾਹਮਣੇ ਆ। ਜਮਾ ਬੋਕ ਦੇ ਐਂ ਜਮਾ ਦਿਖਾ ਦਿੰਦੇ ਆ ਨਤਾਰਾ ਆਪਾਂ। ਆਹ ਦੇਖ ਲੈ ਸਿੰਗ ਬਾਈ ਜਮਾ ਇਹਦੇ ਕਿੱਧਰ ਨੂੰ ਜਾਂਦੇ ਆ ਹੁਣ, ਜਮਾ ਚਿਪ ਗਏ ਨਾ ਨਾਲ ਮੱਥੇ ਦੇ। ਉਦੋਂ ਬੱਚਾ ਸੀ ਬਾਈ ਇਹ, ਹੁਣੇ ਦੋ ਦੰਦ ਹੋ ਗਿਆ ਕਰਮਾਂ ਵਾਲਾ, ਠੀਕ ਹੈ। ਤੇ ਹੁਣ ਇਹਦੇ ਸਿੰਗ ਦੇਖ ਲੈ ਕਿੱਧਰ ਨੂੰ ਜਾਂਦੇ। ਇਹ ਮਤਲਬ ਕਹਿਣ ਦਾ ਇਹ ਆ ਵੀ ਮਤਲਬ ਕਹਿਣ ਦਾ ਮੇਰਾ ਇਹ ਹੈ ਵੀ ਜਿਹਨੂੰ ਪਤਾ ਨਹੀਂ, ਮੰਨ ਕੇ ਚੱਲ ਜਦੋਂ ਛੋਟਾ ਬੱਚਾ ਲੈਂਦੇ ਆ ਨਾ ਬਰੀਡ ਦਾ ਆਪਾਂ ਕੋਈ ਵੀ, ਉਹ ਸਿੰਗ ਕੱਢਦਾ, ਉਦੋਂ ਸਿੰਗ ਥੋੜ੍ਹੇ ਜਿਹੇ ਤਾਂਹ ਨੂੰ ਹੁੰਦੇ ਆ। ਮੁੜ ਕੇ ਹੌਲੀ ਹੌਲੀ ਬੱਚਾ ਕਈ ਵਾਰੀ ਤਾਂਹ ਨੂੰ ਲੈ ਜਾਂਦਾ, ਕਈ ਵਾਰੀ ਜੰਮਦਾ ਨਾਲ ਲਾ ਲੈਂਦਾ। ਅੱਛਾ, ਜਿਹਨੇ ਬਰੀਡਰ ਬਣਨਾ ਹੁੰਦਾ ਬਾਈ, ਉਹ ਹੌਲੀ ਹੌਲੀ ਸਿੰਗ ਥੱਲੇ ਨੂੰ ਲਈ ਜਾਂਦਾ, ਮੋੜੀ ਜਾਂਦਾ। ਕੋਈ ਵੱਡਾ ਹੋ ਕੇ ਤਾਂਹ ਨੂੰ ਤਾਂਹ ਲਿਜਾ ਕੇ ਕੰਨਾਂ ਉੱਤੋਂ ਹੀ ਸਿੱਟਦਾ, ਕੋਈ ਜੰਮਦਾ ਹੀ ਮੰਨ ਲਾ ਨਾਲ ਲਾ ਲੈਂਦਾ, ਬਦਾਮ ਸਿੰਗੀ ਬਣ ਜਾਂਦੀ ਹੈ, ਹਨਾ। ਇਹ ਚੀਜ਼ ਹੁੰਦੀ ਹੈ, ਜਿਨ੍ਹਾਂ ਨੂੰ ਜਿਹਨੂੰ ਪਤਾ ਨਹੀਂ ਹੁੰਦਾ ਉਹੀ ਇਹ ਚੀਜ਼ ਕਹਿੰਦਾ, ਨੌਲੇਜ ਨਹੀਂ ਹੁੰਦੀ। ਮਤਲਬ ਕਹਿਣ ਦਾ ਇਹ ਹੈ ਵੀ ਜਿਹਨੂੰ ਨੌਲੇਜ ਨਹੀਂ ਹੁੰਦੀ ਉਹੀ ਉਹੀ ਠੱਗੀਆਂ 'ਚ ਆਏ ਨੇ, ਜਿਨ੍ਹਾਂ ਨੂੰ ਨੌਲੇਜ ਨਹੀਂ ਸੀ ਉਹੀ ਠੱਗੇ ਗਏ ਨੇ, ਉਹਨਾਂ ਦੇ ਫਾਰਮ ਫੇਲ ਹੋਏ ਨੇ। ਅੱਜ ਅੱਜ ਦੀ ਘੜੀ ਫਾਰਮ ਬੰਦ ਹੋਏ ਨੇ। ਮੰਨ ਲਓ ਵੀ ਫਾਰਮ ਬੰਦ ਹੋ ਹੋ ਗਏ, ਫੇਲ ਹੋ ਗਏ ਯਾਰ, ਜਿਨ੍ਹਾਂ ਨੂੰ ਨੌਲੇਜ ਹੈ ਨਹੀਂ ਸੀ। ਇਹ ਕੰਮ ਆ ਜਿਹੜਾ ਬੱਕਰੀ ਪਾਲਣ ਦਾ, ਬਾਹਲੀ ਸਮਝਦਾਰੀ ਨਾਲ ਕਰਨ ਵਾਲਾ ਕੰਮ ਆ ਬਾਈ ਇਹ। ਜਦੋਂ ਆਪਾਂ ਮਾਲ ਖਰੀਦਦੇ ਹਾਂ ਉਦੋਂ ਵੀ ਪੂਰਾ ਦਿਮਾਗ ਤੇ ਸਮਝਦਾਰੀ ਕਰਨੀ ਪੈਂਦੀ ਹੈ, ਹਨਾ। ਅੱਛਾ, ਫਿਰ ਜਦੋਂ ਆਪਾਂ ਇਹਨਾਂ ਨੂੰ ਬੱਕਰਿਆਂ ਤੋਂ ਭਰਾਉਣੇ ਆ, ਮੰਨ ਕੇ ਚੱਲ ਬੱਕਰੀ ਕੋਈ ਵੀ ਬਰੀਡ ਦੀ ਮਿਲਾਉਣੀ ਆ ਅੱਡੋ ਅੱਡ। ਹੁਣ ਮੇਰੇ ਕੋਲ ਦੋ ਬੋਕ ਨੇ, ਹਨਾ। ਹੁਣ ਮੇਰੇ ਕੋਲ ਦੋ ਬੋਕ ਆ ਮੰਨ ਲਾ। ਹੁਣ ਮਤਲਬ ਇਹ ਨਹੀਂ ਹੈਗਾ ਵੀ ਮੈਂ ਜਿਹੜੀ ਮੂਹਰੇ ਆ ਗਈ ਉਹੀ ਲਵਾਤੀ ਉਸ, ਉਵੇਂ ਨਹੀਂ ਬਾਈ, ਅੱਡੋ ਅੱਡ ਵੀ। ਆਹ ਹੁਣ ਗੁਰਦਾਸ ਦੇ ਘਰੋਂ ਬੱਕਰਾ ਆਇਆ ਸੀ। ਮੇਰੇ ਕੋਲ ਪਹਿਲਾਂ ਪੱਠਾਂ ਬੱਕਰੀਆਂ ਸੀਗੀਆਂ ਪੰਜ ਚਾਰ ਇਹ ਬਰੀਡ ਦੀਆਂ, ਗੁਰਦਾਸ ਦੀ ਬਰੀਡ ਚੋਂ, ਤੇ ਆਪਾਂ ਉਹ ਉਹ ਤੋਂ ਲਵਾਈਆਂ ਨੇ। ਜਿਹੜਾ ਬਾਘ ਮਲਕ ਵਾਲਾ ਫਿਰਦਾ ਛੱਬਰ ਸ਼ੇਰ ਬਾਹਰ ਆਹ, ਇਹ ਤੋਂ ਆਪਾਂ ਲਾਲ ਡੱਬੀਆਂ ਉਹਦੀਆਂ ਲਵਾਈਆਂ। ਮੰਨ ਕੇ ਚੱਲੋ ਅੱਡੋ ਅੱਡ ਬਰੀਡ ਮਿਲਾਤੀ। ਕਹਿਣ ਦਾ ਮਤਲਬ ਇਹ ਆ ਵੀ ਆਪਾਂ ਅੱਡੋ ਅੱਡ ਬਰੀਡ ਮਿਲਾ ਕੇ ਲਵਾਈਆਂ ਵੀ ਬੱਚੇ ਚੰਗੇ ਆਉਣ, ਵਧੀਆ ਆਉਣ, ਹਨਾ, ਤੇ ਵੀ ਬਰੀਡ 'ਚ ਆਉਣ, ਦੋ ਰੁਪਈਏ ਵੱਟੇ ਜਾਣ। ਮਤਲਬ ਇਹ ਆ ਵੀ ਚੰਗੀ ਬਰੀਡ 'ਤੇ ਕੰਮ ਕਰੋ। ਕਹਿਣ ਦਾ ਮਤਲਬ ਮੇਰਾ ਇਹ ਆ ਵੀ ਵਧੀਆ ਸ਼ੌਂਕ ਨਾਲ ਸਾਂਭੋ।
ਯਾਰ ਅਗਲਾ ਪੈਸੇ ਵੀ ਲਾ ਆਉਂਦਾ, ਫਾਰਮ ਵੀ ਬਣਾ ਲੈਂਦਾ, ਸਾਰਾ ਕੁਛ ਕਰ ਲੈਂਦਾ ਯਾਰ, ਬੱਕਰੀਆਂ ਵੀ ਖਰੀਦ ਲੈਂਦਾ, ਬੋਕ ਵੀ ਖਰੀਦ ਲੈਂਦਾ, ਬਰੀਡ ਵੀ ਤਿਆਰ ਕਰ ਲੂ, ਕੋਈ ਐਡੀ ਇਸ਼ੂ ਨਹੀਂ ਹੈਗਾ ਇਹਦੇ ਵਿੱਚ, ਕਰ ਲੂ। ਮੇਨ ਰੌਲਾ ਇਹਨਾਂ ਦੀ ਸਾਂਭਾ ਸਮਾਈ 'ਤੇ ਪੈਂਦਾ ਆ ਕੇ। ਹੁਣ ਮੇਰੇ ਕੋਲ ਨੀਰਾ ਮੁੱਕਿਆ ਪਿਆ ਬਾਈ, ਹੁਣ ਰਜਾਉਣੀਆਂ ਪਤਾ ਕਿੰਨੀਆਂ ਔਖੀਆਂ, ਮੈਨੂੰ ਪਤਾ ਬਾਈ ਬਹੁਤ ਔਖੀਆਂ ਨੇ ਰਜਾਉਣੀਆਂ। ਹਰਾ ਵੜ ਵੜ ਪੱਟ ਪੱਟ ਪਾਉਣਾ ਪੈਂਦਾ, ਫਿਰ ਸੰਨੀਆਂ ਕਰਨੀਆਂ ਪੈਂਦੀਆਂ, ਕਿਤੇ ਕਿਤੇ ਦਾਣਾ ਪਦਾਣਾ ਲੈਣਾ ਦੇਣਾ, ਬਾਹਲਾ ਕੁਛ ਬਈ ਮੱਥਾ ਮਾਰਨਾ ਪੈਂਦਾ। ਫਿਰ ਥੱਲੋਂ ਸਾਫ਼ ਸਫਾਈ ਆ, ਹੁਣ ਝੜ ਦਾ ਟਾਈਮ ਆ, ਝੜ ਦੇ ਵਿੱਚ ਤਾਂ ਯਾਰ ਬੱਕਰੀਆਂ ਸਾਂਭਣੀਆਂ ਇੰਨੀਆਂ ਕੁ ਔਖੀਆਂ ਬਾਈ, ਉਦੋਂ ਐਂ ਲੱਗਦਾ ਵੀ ਸਾਰੀਆਂ ਹੀ ਗੱਡੀ ਭਰ ਤੇ ਮੰਡੀ 'ਤੇ ਠੋਕ, ਉਦੋਂ ਐਂ ਲੱਗਦਾ ਹੂੰ ਉਦੋਂ ਐਂ ਲੱਗਦਾ ਹੁੰਦਾ ਬਾਈ। ਅਤੇ ਝੜ ਦੇ ਵਿੱਚ ਤਾਂ ਬਾਹਲੀਆਂ ਔਖੀਆਂ ਨੇ। ਅਤੇ ਵਿੱਚ ਹੁਣ ਲੋਕ ਬਾਹਲੇ ਬਾਈ ਫਾਰਮ ਛੱਡ ਕੇ, ਖਹਿੜਾ ਹੀ ਛੱਡ ਗਏ ਹੈ ਨਾ, ਵੇਚ ਤੇ ਬੋਕ ਬਾਕ ਬੱਕਰੀਆਂ ਸਭ ਵੇਚਤੀਆਂ, ਬਾਹਲਿਆਂ ਦੇ ਫਾਰਮ ਵਿਕਾਊ ਨੇ ਅਤੇ ਬਾਹਲਿਆਂ ਨੂੰ ਬੰਦੇ ਨਹੀਂ ਮਿਲਦੇ ਬਾਈ, ਬੱਕਰੀਆਂ ਘਰੇ ਖੜ੍ਹੀਆਂ ਭੁੱਖੀਆਂ ਮਰੀ ਜਾਂਦੀਆਂ। ਜਿਹੜਾ ਮਾਲ ਬਾਹਰ ਚਰਾਈ 'ਤੇ ਲੱਗਿਆ ਹੋਇਆ ਜਾਂਦਾ ਬਾਹਰ, ਉਹਨਾਂ ਵਾਸਤੇ ਵੀ ਬੰਦਾ ਨਹੀਂ ਮਿਲਦਾ, ਜਿਹਨੂੰ ਅਗਲਾ ਕਹਿੰਦਾ ਯਾਰ ਭੁੱਖੀਆਂ ਮਰਨ ਨਾਲੋਂ ਤਾਂ ਵੇਚੀਆਂ ਚੰਗੀਆਂ ਹੈ ਨਾ। ਉਹ ਵੀ ਮੰਨ ਲਾ ਵੀ ਬੰਦੇ 'ਤੇ ਡਿਪੈਂਡ ਆ, ਜਿਹੜਾ ਜਿਹੜਾ ਕੰਮ ਮੰਨ ਲਾ ਕੋਈ ਆਪਦੇ ਕਾਰੀਗਰ 'ਤੇ ਮੰਨ ਲਾ ਵੀ ਕੋਈ ਬੰਦਾ ਮਿਲ ਜੇ ਚੰਗਾ, ਜਿਹਨੂੰ ਤਾਂ ਚੰਗਾ ਬੰਦਾ ਮਿਲਿਆ ਉਹ ਤਾਂ ਕੰਮ ਚੱਲੀ ਜਾਂਦਾ, ਜਿਹਦੇ ਕੋਲ ਬੰਦਾ ਹੈ ਨਹੀਂ, ਬੰਦੇ ਭੱਜ ਭੁੱਜ ਗਏ, ਬੱਕਰੀਆਂ 'ਤੇ ਬੰਦਾ ਬਹੁਤ ਘੱਟ ਰਹਿੰਦਾ ਬਾਈ। ਇਹ ਬਾਈ ਸਾਂਭਾ ਸੰਭਾਈ ਕਰਨੀ ਆ ਕਰਨੀ ਬਹੁਤ ਔਖੀ ਆ ਬੱਕਰੀ ਦੀ, ਮਾਲ ਇਹ ਰੱਖਣਾ ਬਹੁਤ ਔਖਾ, ਇਹੋ ਜਿਹੀ ਗੱਲ ਨਹੀਂ। ਜਿਹੜੇ ਬੰਦੇ ਦੇ ਹਿਸਾਬ 'ਚ ਆ ਗਿਆ ਮੰਨ ਲਾ, ਉਹ ਤਾਂ ਕਹਿੰਦਾ ਕੋਈ ਔਖਾ ਨਹੀਂ, ਜਿਹਦੇ ਕੋਲ ਨੀਰਾ ਚਾਰਾ ਘਰੇ ਪਾਉਣ ਨੂੰ ਦਾਣਾ ਪਦਾਣਾ ਵਾਧੂ ਆ ਬਾਈ ਹੈ ਨਾ। ਹੁਣ ਜਿਹਦੇ ਕੋਲੇ ਬਾਈ ਸੁੱਕਾ ਨੀਰਾ ਹੈ ਨਹੀਂ ਯਾਰ, ਉਹ ਮੇਰੇ ਹਿਸਾਬ ਨਾਲ ਬੱਕਰੀ ਪਾਲਣ ਦਾ ਧੰਦਾ ਫੇਲ ਆ ਉੱਥੇ ਬਾਈ। ਹੁਣ ਮੇਰੇ ਕੋਲ ਨੀਰਾ ਮੁੱਕਿਆ ਪਿਆ, ਬਹੁਤ ਔਖਾ। ਗੱਲ ਕਰ ਮੰਗਾ ਲਾਂਗੇ ਇੱਕ ਦੋ ਦਿਨਾਂ 'ਚ, ਇਹੋ ਜਿਹੀ ਕੋਈ ਗੱਲ ਨਹੀਂ। ਅਤੇ ਗੱਲ ਕਰ ਵੀ ਇਹ ਹੈ ਵੀ ਜਦੋਂ ਜਦੋਂ ਸੁੱਕਾ ਮਾਲ ਪਾਉਣ ਨੂੰ ਹੈ ਨਹੀਂ ਆਪਣੇ ਕੋਲੇ, ਉਦੋਂ ਬੱਕਰੀ ਫਾਰਮ ਫੇਲ ਆ। ਇਕੱਲਾ ਬਾਹਰ 'ਤੇ ਨਿਰਭਰ ਵੀ ਨਹੀਂ ਵੀ ਆਪਾਂ ਬਾਹਰ ਤੋਰੀ ਫਿਰੋ ਤੇ ਬੱਕਰੀਆਂ ਪਲ ਜਾਣਗੀਆਂ, ਇਕੱਲੀਆਂ ਬਾਹਰ ਲਿਜਾਣ ਨਾਲ ਵੀ ਨਹੀਂ ਪਲਦੀਆਂ, ਇਹ ਵੀ ਜੱਬ ਇਹਨਾਂ ਦਾ। ਜੇ ਇੱਕ ਜੇ ਆਪਾਂ ਆਖੀਏ ਵੀ ਇਕੱਲਾ ਹਰਾ ਪਾਈ ਚੱਲਾਂਗੇ ਘਰੇ, ਇਕੱਲੇ ਹਰੇ ਨਾਲ ਵੀ ਨਹੀਂ ਪਲਦੀਆਂ, ਇਹ ਵੀ ਸਿਆਪਾ ਹੈ। ਇਹਨਾਂ ਨੂੰ ਤਾਂ ਸਾਰੇ ਭਾਂਤੀ ਆਈਟਮ ਚਾਹੀਦੀ ਆ ਘਰੇ ਪਾਉਣ ਨੂੰ, ਜੇ ਘਰੇ ਰੱਖਣੀ ਆ ਬਾਈ, ਸੁੱਕਾ ਵੀ ਚਾਹੀਦਾ, ਗਿੱਲਾ ਵੀ ਚਾਹੀਦਾ, ਦਾਣਾ ਵੀ ਚਾਹੀਦਾ, ਸਾਰਾ ਏ ਟੂ ਜ਼ੈਡ ਆਈਟਮ ਚਾਹੀਦੀ ਯਾਰ, ਠੀਕ ਹੈ। ਅਤੇ ਜੇ ਆਪਾਂ ਮੰਨ ਕੇ ਚੱਲ ਬਈ ਬਾਹਰ ਰੱਖਦੇ ਹਾਂ, ਬਾਹਰ ਵੀ ਸਾਰਾ ਦਿਨ ਨਹੀਂ ਰੱਖੀ ਦੀਆਂ ਬਾਈ। ਤੁਸੀਂ ਤੜਕੇ ਤੋਂ ਛੱਡ ਕੇ ਦੇਖ ਲਿਓ, ਬੱਕਰੀ ਘੰਟਾ ਦੋ ਘੰਟੇ ਚਰ ਕੇ ਬਹਿ ਜੂ ਬਾਹਰ, ਕਿਤੇ ਛਾਵੇਂ ਧੁੱਪ ਧੁੱਪੇ ਕਿਤੇ ਵੀ ਬੈਠੇ ਬਹਿ ਜੂ, ਦਮ ਲੈ ਲੈਣਗੀਆਂ, ਦੁਪਹਿਰਾ ਢਾਲਣਗੀਆਂ, ਦੁਬਾਰੇ ਫੇਰ ਉੱਠ ਕੇ ਚਰਨ ਲੱਗੇ, ਘੰਟਾ ਫੇਰ ਚਰੀ ਫੇਰ ਬਹਿ ਜੂ। ਫਿਰ ਐਂ ਕਿੰਨਾ ਕੁ ਚਿਰ ਬਾਹਰ ਲਈ ਫਿਰਾਂਗੇ ਬਾਈ, ਆਪਾਂ ਨੂੰ ਘਰ ਦੇ ਕੰਮ ਹੋਰ ਵੀ ਹੋਰ ਵੀ ਕੰਮ ਨੇ। ਹੁਣ ਚਾਰ ਨੂੰ ਤਾਂ ਬਾਈ ਮੈਂ ਲੰਮੀਆਂ ਜਿੱਥੋਂ ਤੱਕ ਮਰਜ਼ੀ ਲੈ ਜਾ। ਗੱਲ ਕਰ ਔਖਾ ਬਹੁਤ ਆ ਬਾਈ ਯਾਰ, ਬਾਹਰ ਰੋਡਾਂ 'ਤੇ ਬੱਕਰੀਆਂ ਚਾਰਨੀਆਂ ਕਿਤੇ ਸੌਖੀ ਜਿਹੀ ਗੱਲ ਤਾਂ ਹੈ ਨਹੀਂ ਹੈ ਨਾ। ਤਾਨੇ ਮਿਹਣੇ ਲੋਕਾਂ ਦੇ ਸਹਿਣੇ, ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ ਬਾਈ। ਉਹਦੇ ਨਾਲੋਂ ਆਪਦੇ ਘਰੇ ਹੀ ਪੱਟ ਕੇ ਇੱਥੇ ਪਾ ਦਿੰਦੇ ਹਾਂ, ਪੱਠੇ ਵਾਧੂ ਖੜ੍ਹੇ ਆ, ਇੱਕ ਟਾਈਮ ਦਾਣਾ ਸੰਨੀ ਪਾ ਦਿੰਦੇ ਹਾਂ, ਚੱਲ ਵੀ ਠੀਕ ਹੈ, ਕੇਰਾਂ ਬੱਕਰੀਆਂ ਰਜਾ ਦਿੰਦੇ ਹਾਂ ਬਾਈ, ਅੱਗੇ ਦੇਖੀ ਜਾਊ।
ਕੀ ਬਣਦਾ। ਅਤੇ ਮੈਂ ਇਹੀ ਗੱਲ ਕਹਿਣਾ ਵੀ ਜੇ ਬਾਈ ਕਿਸੇ ਨੇ ਹੁਣ ਨਵਾਂ ਕੰਮ ਸ਼ੁਰੂ ਕਰਨਾ, ਅਸਲ ਵਿੱਚ ਤਾਂ ਮੈਨੂੰ ਲੱਗਦਾ ਬਹੁਤ ਘੱਟ ਹੀ ਗਿਆ ਕੰਮ ਸ਼ੁਰੂ, ਤਾਂ ਕੀ ਕਰਨਾ, ਲੋਕ ਸਮਾਂ ਦੀ ਬੰਦ ਕਰੀ ਜਾਂਦੇ ਆ। ਅਤੇ ਇਹ ਹੁਣ ਤਾਂ ਵਪਾਰੀ ਵਪੂਰੀ ਜੇ ਰਹਿ ਗਏ ਮਾੜੇ ਮੋਟੇ ਜਿਹੜੇ ਮੰਡੀਆਂ ਤੋਂ ਮਾਲ ਚੱਕਦੇ। ਆਮ ਜਿਹੜੀ ਪਹਿਲਾਂ ਵਾਲੀ ਹਵਾ ਜੀ ਸੀ ਉਹ ਤਾਂ ਉੱਡ ਗਈ, ਹੁਣ ਕੋਈ ਨਹੀਂ ਹੈਗਾ ਬਾਈ। ਹੁਣ ਤਾਂ ਪੁਰਾਣੇ ਬੰਦੇ ਸਗੋਂ ਵੇਚੀ ਜਾਂਦੇ ਆ, ਲੈਣ ਵਾਲੇ ਕਿੰਨੇ ਕੁ ਰਹਿ ਗਏ, ਲੈਣ ਵਾਲੇ ਥੋੜ੍ਹੇ ਰਹਿ ਗਏ। ਅਤੇ ਇਹ ਮੰਨ ਕੇ ਚੱਲੋ ਵੀ ਹੁਣ ਹੁਣ ਆਪਦੀ ਥਾਂ 'ਤੇ ਆਊ, ਆਪਦੀ ਲਾਈਨ 'ਤੇ ਹੁਣ ਆਊਗਾ ਇਹ ਧੰਦਾ ਬਾਈ। ਪਹਿਲਾਂ ਤਾਂ ਠੱਗੀਆਂ ਠੋਰੀਆਂ ਲੋਕਾਂ ਨਾਲ ਬਹੁਤ ਹੋਈਆਂ ਆ, ਹੁਣ ਆਹ ਗਰੁੱਪ 'ਚ ਲੜਾਈ ਹੋਈ ਜਾਂਦੀ ਆ। ਉਹ ਜਿਹੜਾ ਕੋਈ ਯਾਰ ਮਿੱਤਰ ਮੇਰਾ ਬਾਹਰ ਬੈਠਾ ਰਾਜੂ, ਉਹਨੇ ਬੱਚਾ ਲਿਆ ਸੀ, ਮੈਂ ਹੁਣ ਨਾਂ ਨਹੀਂ ਜਾਣਦਾ, ਬਲਵਿੰਦਰ ਕਿ ਬਿੰਦਰ ਬਿੰਦਰ ਪਤਾ ਨਹੀਂ ਕਿਹੜਾ ਕਿੱਥੋਂ ਦਾ ਬਈ, ਗਿਆਨੀ ਗੁਨੀ ਕੋਈ। ਉਹਨੇ ਬੱਚਾ ਦੇਤਾ, ਗਾਹਾਂ ਬੱਕਰੀਆਂ ਕਿਸੇ ਦੀਆਂ ਹੋਰ ਦਿਖਾਤੀਆਂ ਮਾਂ ਦੇ ਪੁੱਤ ਨੇ, ਕਿਸੇ ਦੇ ਘਰੇ ਲਿਜਾ ਕੇ ਫੋਟੋ ਖਿੱਚ ਕੇ ਉਹਨੂੰ ਪਾਤੀ, ਕਹਿੰਦਾ ਆਹ ਸੀ ਬੱਕਰੀਆਂ ਮੇਰੀਆਂ ਬਾਈ। ਉਹ ਬੱਕਰੀਆਂ ਸੀ ਚੰਗੀਆਂ ਆਪਦੇ ਕੋਲੇ, ਉਹਦੇ ਕੋਲੇ ਮਾੜੀਆਂ ਸੀ, ਮਾੜੀ ਬੱਕਰੀ ਦਾ ਬੱਚਾ ਦੇਤਾ। ਠੀਕ ਹੈ, ਕੋਈ ਬਾਹਲੇ ਬਾਹਲੀ ਵੱਡੀ ਰਕਮ ਨਹੀਂ ਸੀ, ਦਸ ਹਜ਼ਾਰ ਦੀ ਸਾਰੀ ਗੱਲ ਸੀਗੀ ਅਤੇ ਛੇ ਸੱਤ ਹਜ਼ਾਰ ਦਾ ਤਾਂ ਬੱਚਾ ਊਂ ਹੀ ਵਿਕ ਜਾਂਦਾ ਬਾਈ। ਦਸ ਹਜ਼ਾਰ ਦਾ ਦਿੱਤਾ ਕਿ ਦੋ ਹਜ਼ਾਰ ਪਿੱਛੇ ਬਾਈ ਉਹਨੇ ਗੱਪ ਮਾਰ ਕੇ ਬੱਚਾ ਦਿੱਤਾ, ਹੁਣ ਆਪਦੀ ਬੇਇੱਜ਼ਤੀ ਕਰਾ ਲਈ ਦੋ ਸੌ ਬੰਦੇ 'ਚ, ਗਰੁੱਪ 'ਚ ਸੌ ਦੋ ਸੌ ਢਾਈ ਸੌ ਬੰਦਾ, ਉਹਦੇ ਵਿੱਚ ਉਹਨੇ ਬੇਇੱਜ਼ਤੀ ਕਰਾ ਲਈ। ਕੀ ਫਾਇਦਾ ਨਿਕਲਿਆ ਬਾਈ ਠੱਗੀ ਮਾਰੀ ਦਾ? ਜੇ ਕੰਮ ਕਰਨਾ ਸਹੀ ਕਰੋ ਯਾਰ। ਹੁਣ ਮੈਥੋਂ ਆਹ ਬਾਗ ਮਲਕ ਦੇ ਅਤੇ ਉਹ ਗੁਰਦਾਸ ਵਾਲੇ ਦੇ ਬੱਚੇ ਵਾਧੂ ਮੰਗਦੇ ਆ ਬਾਈ, ਮੇਰੇ ਕੋਲ ਹੈ ਹੀ ਨਹੀਂ, ਮੈਂ ਦੇਵਾਂ ਕਿੱਥੋਂ? ਮੇਰੇ ਕੋਲ ਤਾਂ ਹੁਣ ਬੱਕਰੀਆਂ ਸੂਣਗੀਆਂ, ਮੈਂ ਤਾਂ ਛੱਡੇ ਹੀ ਹੋਣਾ ਬਾਈ। ਹਜੇ ਮਹੀਨੇ ਮਹੀਨੇ ਡੇਢ ਡੇਢ ਮਹੀਨੇ ਦੀਆਂ ਬੱਕਰੀਆਂ ਗੱਭਣਾਂ ਹੋਈਆਂ ਇਹਨਾਂ ਤੋਂ। ਜੇ ਮੈਂ ਆਖੀ ਜਾਵਾਂ ਵੀ ਮੇਰੇ ਕੋਲ ਬੱਚੇ ਹੈਗੇ, ਬੱਚੇ ਫਿਰਦੇ ਆ ਵਿੱਚ ਮੇਰੇ ਕੋਲੇ ਬਈ ਅੱਠ ਦਸ, ਗੱਲ ਕਰੋ ਬੱਚੇ ਹੋਰ ਬੋਕਦੇ ਆ ਬਈ, ਆਪਾਂ ਕਿਉਂ ਗੱਪ ਮਾਰੀਏ ਯਾਰ, ਆਪਾਂ ਨੂੰ ਕੀ ਲੋੜ ਆ? ਠੀਕ ਹੈ, ਆਪਣਾ ਉਹ ਵੀ ਕੰਮ 'ਚ ਮਹਾਰਾਜ ਸੁੱਖ ਸਾਂਦ ਰੱਖੇ ਆਪਣੇ ਮਾਲ 'ਚ, ਆਪਾਂ ਨੂੰ ਤਾਂ ਇੰਨਾ ਹੀ ਬੜਾ ਬਾਈ ਯਾਰ। ਠੀਕ ਹੈ, ਆਪਾਂ ਨੂੰ ਕੋਈ ਲਾਲਚ ਨਹੀਂ ਵੀਹ ਬੱਚਾ ਅੱਠ ਦਾ ਪੰਦਰਾਂ ਹਜ਼ਾਰ ਪੱਚੀ ਦਾ ਵੇਚਣਾ, ਨਾ ਨਾ ਨਾ, ਆਪਾਂ ਸਹੀ ਰੇਟ 'ਤੇ ਬੱਚਾ ਦੇਵਾਂਗੇ। ਜਿੰਨ ਜਿੰਨੇ ਕੁ ਦਾ ਬੱਚਾ ਹੋਇਆ ਮਾਲ ਮੁੱਲ ਮਾਲ ਮੁੱਲ ਦੇਵਾਂਗੇ ਬਾਈ। ਕੋਈ ਆਪਾਂ ਐ ਨਹੀਂ ਹੈਗਾ ਵੀ ਯਾਰ ਅਸੀਂ ਲੁੱਟਣਾ ਅਗਲੇ ਨੂੰ, ਉਹ ਕੰਮ ਆਪਾਂ ਕਰਨਾ ਨਹੀਂ। ਆਪਣਾ ਤਾਂ ਇਹ ਆ ਵੀ ਮਾਲ 'ਚ ਸੁੱਖ ਸਾਂਦ ਹੀ ਰਹੇ ਅਤੇ ਕੰਮ ਚੱਲਦਾ ਰਹੇ ਬਸ। ਚਾਰ ਦੋ ਚਾਰ ਜਿਹੜੇ ਵੀਰ ਭਾਈ ਆਉਂਦੇ ਨੇ ਆਪਣੇ ਕੋਲੇ, ਉਹਨਾਂ ਦਾ ਪਿਆਰ ਮਿਲਦਾ ਰਹੇ। ਠੀਕ ਹੈ, ਆਪਾਂ ਨੂੰ ਕੋਈ ਡਿੱਕਾ ਨਹੀਂ ਹੈਗਾ ਬਈ ਵੀ ਆਪਾਂ ਮਹਿੰਗਾ ਵੇਚਣਾ, ਆਪਾਂ ਐਂ ਕਰਨਾ ਉਹ ਕਰਨਾ। ਜਿੰਨੇ ਦਾ ਮਾਲ ਹੈਗਾ ਬਈ ਆਪਾਂ ਉਨੇ ਦਾ ਸੇਲ ਕਰਨਾ, ਝੂਠ ਮਾਰ ਕੇ ਦਿੰਦੇ ਨਹੀਂ ਬਾਈ। ਜਦੋਂ ਇਹਨਾਂ ਦੇ ਬੱਚੇ ਆ ਗਏ ਤੁਹਾਨੂੰ ਸਪੈਸ਼ਲ ਵੀਡੀਓ ਪਾਵਾਂਗੇ। ਇਹਦਾ ਬੱਚਾ ਇੱਕ ਹੈਗਾ ਮੇਰੇ ਕੋਲ ਆ, ਬਾਗ ਮਲਕ ਵਾਲੇ ਦਾ ਬੱਚਾ ਹੈਗਾ, ਉਹ ਬੱਚਾ ਹਜੇ ਦਸ ਦਿਨਾਂ ਦਾ ਹੋਇਆ, ਛੋਟਾ ਬੱਚਾ ਬਹੁਤ ਟੌਪ ਦਾ ਗਾ। ਇਹੀ ਇਹਨੂੰ ਲੁਕੋ ਲਾ ਅਤੇ ਉਹਨੂੰ ਕੱਢ ਲਾ, ਹੀ ਬਣੂਗਾ ਜਿਵੇਂ ਇਹ ਆ। ਇਹ ਤਾਂ ਹਜੇ ਬਈ ਦੋ ਦੰਦ ਵੀ ਨਹੀਂ ਹੋਇਆ, ਖੀਰਾ, ਅਤੇ ਇਹਨੇ ਤਾਂ ਹਜੇ ਦੋ ਦੰਦ ਹੋਣਾ ਗਾ ਕਰਮ ਵਾਲੇ ਨੇ, ਇਹ ਤਾਂ ਹਜੇ ਖੀਰੇ ਹੀ ਤੁਰਿਆ ਫਿਰਦਾ ਅਤੇ ਊਂ ਦੰਦ ਤੋੜ ਗਿਆ ਵੈਸੇ, ਇਹ ਇੱਕ ਦੰਦ ਤੋੜ ਗਿਆ, ਇੱਕ ਰਹਿੰਦਾ ਹਜੇ। ਅਤੇ ਦੋ ਦੰਦ ਮੰਨ ਲਾ ਹੋ ਹੀ ਗਿਆ ਯਾਰ ਚਾਲੀ ਇਕਤਾਲੀ ਹਾਈਟ 'ਤੇ। ਅਤੇ ਮੰਨ ਕੇ ਚੱਲੋ ਵੀ ਜਿਹੜੀ ਚੀਜ਼ ਸਹੀ ਆਪਾਂ ਤਾਂ ਉਹ ਦੇਵਾਂਗੇ ਆਪਾਂ ਯਾਰ, ਠੱਗੀ ਨਹੀਂ ਮਾਰਨੀ, ਨਾ ਝੂਠ ਮਾਰਨਾ। ਕੰਮ ਚੱਲੇ ਨਾ ਚੱਲੇ, ਕਮਾਈ ਹੋਵੇ ਨਾ ਹੋਵੇ, ਆਪਾਂ ਆਪਦੇ ਲੈਵਲ 'ਤੇ ਸਹੀ ਰਹਿਣਾ ਗਾ ਯਾਰ, ਬਸ ਗੱਲ ਖਤਮ। ਆਪਾਂ ਕੋਈ ਇਹਨਾਂ ਨਾਲ ਇਹ ਨਹੀਂ ਹੈ, ਆਪਾਂ ਨੂੰ ਤਾਂ ਇੱਕ ਸ਼ੌਂਕ ਆ, ਇਹਨਾਂ ਜਾਨਵਰਾਂ ਨਾਲ ਮੋਹ ਪ੍ਰੇਮ ਆ। ਠੀਕ ਆ, ਜੇ ਇਹਨਾਂ ਨਾਲ ਮੋਹ ਪ੍ਰੇਮ ਆ, ਸ਼ੌਂਕ ਨਾਲ ਰੱਖਾਂਗੇ, ਕਰਾਂਗੇ, ਵਧੀਆ ਪਾਲਾਂਗੇ ਤਾਂ ਬਈ ਆਟੋਮੈਟਿਕ ਦੋ ਰੁਪਈਏ ਦੇਣਗੇ ਆਪਾਂ ਨੂੰ। ਇਹੋ ਜਿਹੀ ਗੱਲ। ਕਿੱਧਰ ਚੜ੍ਹਦਾ?
ਅਤੇ ਆਪਾਂ ਨੂੰ ਬਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਆਪਾਂ ਯਾਰ ਵੀ ਇਹਨਾਂ ਦਾ ਬੱਚਾ ਕਹਿ ਕੇ ਮੈਂ ਠੱਗੀ ਮਾਰ ਲਾਂ, ਹੈ ਨਾ। ਨਹੀਂ ਬਈ, ਹੁਣ ਮੇਰੇ ਕੋਲ ਡੱਬੇ ਬੱਚੇ ਹੈਗੇ ਆ, ਗੱਲ ਕਰੋ ਹੋਰ ਬੋਕਦੇ ਆ, ਜਮਾਂ ਉਹਦੇ ਵਾਂਗੂ ਲੱਗਦੇ ਆ ਜੇ ਉਹਦੇ ਉਹ ਪਰਲੇ ਦੇ ਗੁਰਦਾਸ ਵਾਲੇ ਦੇ ਕਹਿ ਕੇ ਮੈਂ ਜੇ ਮਰਜ਼ੀ ਦੇ ਦਿਆਂ ਬਈ, ਹੈ ਨਾ। ਗੱਲ ਕਰ ਆਪਾਂ ਇਹ ਕੰਮ ਕਰਦੇ ਨਹੀਂ ਬਈ, ਜਦੋਂ ਆ ਗਏ ਉਦੋਂ ਬੱਚੇ ਦੇਵਾਂਗੇ। ਅਤੇ ਬਾਈ ਸਮਝਦਾਰੀ ਨਾਲ ਕੰਮ ਕਰੋ, ਚੰਗੇ ਬੋਕ ਰੱਖੋ, ਚੰਗਾ ਇੱਕ ਇੱਕ ਚੰਗਾ ਬੋਕ ਲੈ ਲਓ, ਬਾਕੀ ਚੰਗੀਆਂ ਬੱਕਰੀਆਂ ਲੈ ਲਓ ਬਾਈ। ਅਤੇ ਆਪਦਾ ਬਾਈ ਵਧੀਆ ਸ਼ੌਂਕ ਨਾਲ ਉਹਨਾਂ ਨੂੰ ਸਾਂਭੋ, ਸਬਰ ਕਰੋ ਦੋ ਸਾਲ, ਫੇਰ ਜਾ ਕੇ ਕਿਤੇ ਗੱਲ ਬਣਦੀ ਹੈ ਬਾਈ। ਮੰਨ ਲਾ ਜੇ ਅੱਜ ਖਰੀਦ ਲਈਆਂ, ਮਹੀਨੇ ਨੂੰ, ਦੋ ਮਹੀਨਿਆਂ ਨੂੰ, ਤਿੰਨ ਛੇ ਮਹੀਨਿਆਂ ਨੂੰ ਕਮਾਈ ਨਹੀਂ ਹੁੰਦੀ ਬਾਈ। ਕੇਰਾਂ ਦਾ ਨਵੇਂ ਬੰਦੇ ਨੂੰ ਘਾਟਾ ਪਊਗਾ, ਫੇਰ ਘਾਟਾ ਪੈ ਕੇ ਗੱਡੀ ਅੱਗੇ ਚੱਲਦੀ ਹੈ। ਕਿਉਂ? ਜਿਵੇਂ ਜਿਵੇਂ ਨੌਲੇਜ ਆਉਂਦੀ ਹੈ, ਨੌਲੇਜ ਬਹੁਤ ਜ਼ਰੂਰੀ ਹੈ ਧੰਦੇ 'ਚ, ਬਿਨਾਂ ਨੌਲੇਜ ਦੇ ਧੰਦਾ ਨਹੀਂ ਹੁੰਦਾ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈ। ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੋਰ ਜਾਣਕਾਰੀ ਦੇਵਾਂਗੇ। ਬਹੁਤ ਬਹੁਤ ਧੰਨਵਾਦ।